ਹਾਂਜੀ, ਅੱਜ ਆਪਾਂ ਹੈਂਡਵਰਕ ਦੇ ਸੂਟ ਲੈ ਕੇ ਆਏ ਹਾਂ। ਇਹ ਵਾਲੇ ਸੂਟ ਆਉਣਗੇ, ਸਲੀਵਸ ਵਰਕ ਆਏਗਾ ਇਹਨਾਂ ਦੇ ਉੱਪਰ, ਟੈਬੀ ਸਿਲਕ ਇਹਨਾਂ ਦਾ ਫੈਬਰਿਕ ਰਹੇਗਾ। ਇਹ ਵਾਲੇ ਮਸਲੀਨ ਕਾਟਨ ਦਾ ਫੈਬਰਿਕ ਰਹੇਗਾ ਜੀ। ਇਹ ਵਾਲੇ ਬ੍ਰਾਈਡਲ ਸੂਟ ਆਉਣਗੇ, ਕਲਰ ਆਪਸ਼ਨ ਦਿੱਤੇ ਹੋਏ ਨੇ, ਆਪਾਂ ਓਪਨ ਪਿਕ ਵੀ ਸੈਂਡ ਕੀਤੀ ਹੋਈ ਹੈ। ਬਾਟਮ ਵਰਕ ਵੀ ਆਏਗਾ, ਬਾਜ਼ੂ ਵਰਕ ਵੀ ਆਏਗਾ। ਇਹ ਵਾਲੇ ਆਉਣਗੇ ਜੀ, ਕਰੇਪ ਦੇ ਸੂਟ ਆਉਣਗੇ, ਫੁਲਕਾਰੀ ਦਾ ਕੰਮ ਹੈ ਇਹਦੇ ਉੱਪਰ, ਫੁਲਕਾਰੀ ਵਾਲੇ ਸੂਟ ਬਣੇ ਹੋਏ ਨੇ। ਇਹ ਥਰੈਡ ਵਰਕ ਹੋਇਆ ਜੀ, ਕੋਈ ਵੀ ਲੈਸ ਨਹੀਂ ਲੱਗੀ ਹੈਗੀ, ਵਰਕ ਹੈ ਇਹ। ਪ੍ਰਾਈਸ ਮੈਂਸ਼ਨ ਨੇ। ਇਹ ਵਾਲਾ ਪਿਓਰ ਕਰੇਪ ਦੇ ਉੱਤੇ ਹੈਂਡ ਵਰਕ ਦਾ ਸੂਟ ਆਏਗਾ ਤੇ ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ। ਇਹ ਵਾਲੇ ਵੀ ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਣਗੇ ਜੀ, ਨਾਲ ਸੈਮੀ ਚਨੌਨ ਦੇ ਦੁਪੱਟੇ ਰਹਿਣਗੇ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਸਾਰਿਆਂ ਦੇ ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ ਜੀ, ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਤੁਸੀਂ ਆਲ ਓਵਰ ਸੂਟ ਨੇ ਇਹ, ਆਰਡਰ ਕਰ ਸਕਦੇ ਹੋ। ਇਹ ਵਾਲੇ ਪਿਓਰ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਦੇ ਕਲੈਕਸ਼ਨ ਹੈ ਤੇ ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟਾ ਕਾਟਨ ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਸਟਿਚਿੰਗ ਵੀ ਕਰਕੇ ਸੂਟ ਆਪਾਂ ਸੈਂਡ ਕਰਦੇ ਹਾਂ ਫੋਰਨ ਕੰਟਰੀਆਂ ਦੇ ਵਿੱਚ ਵੀ, ਐਂਡ ਇੰਡੀਆ ਦੇ ਵਿੱਚ ਸ਼ਿਪਿੰਗ ਆਪਣੀ ਹਰ ਸੂਟਾਂ ਦੇ ਉੱਤੇ ਫ੍ਰੀ ਹੁੰਦੀ ਹੈ। Thank you.